ਸਰ, ਮੈਂ ਬਹੁਤ ਹੀ ਐਕਸਾਈਟਿਡ, ਇੰਜੋਏਫੁਲ, ਬਹੁਤ ਹੀ ਵਧੀਆ ਮਹਿਸੂਸ ਕਰ ਰਿਹਾ। I'm speechless now. ਮੇਰੇ ਕੋਲ ਵਰਡਸ ਨਹੀਂ ਕਿ how to express my feelings. ਮੈਂ ਬਹੁਤ ਬੇਹੱਦ ਜ਼ਿਆਦਾ ਅੱਛਾ ਮਹਿਸੂਸ ਕਰ ਰਿਹਾ ਸਰ।
ਕਿੱਦਾਂ ਦਾ ਕੰਪੀਟੀਸ਼ਨ ਸੀ, ਕਿੱਥੇ ਹੋਇਆ ਸੀਗਾ?
ਸਰ, ਮੇਰਾ ਆਲ ਇੰਡੀਆ ਦਾ ਕੰਪੀਟੀਸ਼ਨ ਸੀ, ਜਿਹੜਾ ਕਿ ਨਹਿਰੂ ਸਾਇੰਸ ਸੈਂਟਰ ਮੁੰਬਈ ਵਿਖੇ ਹੋਇਆ ਸੀ ਛੱਬੀ ਨਵੰਬਰ ਨੂੰ, ਅਤੇ ਉਹ 'ਚ ਆਪਣੇ ਸਕੂਲ ਦੀ school of eminence Amloh the second runner up position ਆਈ ਹੈ।
ਕਿੰਨੀਆਂ ਸਟੇਟਾਂ ਨੇ ਤੇ ਕਿੰਨੇ ਵਿਦਿਆਰਥੀਆਂ ਨੇ ਭਾਗ ਲਿੱਤਾ ਸੀ?
ਸਰ, ਉੱਥੇ ਥਰਟੀ ਟੂ ਪਾਰਟੀਸਪੈਂਟਸ, ਯਾਨੀ ਕਿ thirty two states and union territories ਨੇ ਪਾਰਟੀਸਪੇਟ ਕੀਤਾ। ਇਹ ਗੱਲ ਮੇਰੇ ਲਈ ਵੀ ਬੜੀ ਸ਼ੌਕਿੰਗ ਅਤੇ ਖੁਸ਼ੀ ਵਾਲੀ ਸੀ ਕਿ ਆਲ ਇੰਡੀਆ 'ਚੋਂ ਸਿਰਫ ਦੋ ਸਰਕਾਰੀ ਸਕੂਲ ਸੀ, ਜਿਹ 'ਚੋਂ ਆਪਣਾ ਸਕੂਲ ਇੱਕ ਸੀ, ਸਕੂਲ ਆਫ ਐਮੀਨੈਂਸ ਅਮਲੋਹ। ਮੇਰਾ ਕੰਪੀਟੀਸ਼ਨ ਦਾ ਟੋਪਿਕ ਸੀ artificial intelligence potentials and concerns. ਇਹ ਸਾਇੰਸ ਸੈਮੀਨਾਰ ਦੇ ਅੰਡਰ ਸੀਗਾ ਸਰ ਟੋਪਿਕ। ਆਲ ਇੰਡੀਆ ਦੇ ਪ੍ਰੋਮੀਨੈਂਟ ਸਾਇੰਟਿਸਟ ਉੱਥੇ ਐਜ਼ ਅ ਜੱਜ ਸੀ। ਮੈਂ ਸਾਰਿਆਂ ਦੇ ਨਾਮ ਲੈ ਸਕਦਾ, ਸਾਰੇ ਹੀ ਪਾਵਰਫੁਲ ਪ੍ਰੋਮੀਨੈਂਟ ਫਿਗਰਸ। ਉਹਨਾਂ ਕੁਐਸਚਨ ਆਨਸਰਸ ਵੀ ਟਫ ਉਹਨਾਂ ਦੇ ਇੰਟਲੈਕਚੁਅਲ ਲੈਵਲ ਦੇ ਰਹੇ ਅਤੇ ਮੈਨੂੰ ਲੱਗਦਾ ਮੈਂ ਉਹਨਾਂ ਨੂੰ ਸੈਟਿਸਫਾਈ ਕਰਨ 'ਚ ਕਾਮਯਾਬ ਰਿਹਾ। ਅਤੇ ਇਸ ਦਾ thanks ਸਭ ਤੋਂ ਪਹਿਲਾਂ ਮੈਂ ਸਾਡੇ ਪ੍ਰਿੰਸੀਪਲ ਸਰ ਸਰਦਾਰ ਇਕਬਾਲ ਸਿੰਘ ਜੀ ਨੂੰ ਕਰਨਾ ਚਾਹੂੰਗਾ ਅਤੇ ਉਹਨਾਂ ਨੂੰ ਕੰਗਰੈਚੁਲੇਟ ਕਰਦਾ।
ਅਸੀਂ ਜੀ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ। ਸਾਡਾ ਜਿਹੜਾ ਵਿਦਿਆਰਥੀ ਆ Anirudh Sharma, ਇਹ ਨਾਈਨਥ ਕਲਾਸ ਐਮੀਨੈਂਸ ਦਾ ਵਿਦਿਆਰਥੀ ਆ ਅਤੇ ਇਸ ਨੇ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਵਿੱਚ ਸਟੇਟ ਨੂੰ ਟੋਪ ਕੀਤਾ। ਫਿਰ ਸਟੇਟ ਨੂੰ ਰੀਪ੍ਰਜੈਂਟ ਕਰਨ ਲਈ ਇਹ ਬੰਬਈ ਗਿਆ। ਉੱਥੇ ਇਹ ਸੈਕਿੰਡ ਪੁਜ਼ੀਸ਼ਨ 'ਤੇ ਆਇਆ ਹੈਗਾ, ਜਿਸ ਦੇ ਨਾਲ ਪੂਰੇ ਪੰਜਾਬ ਨੂੰ ਵੀ ਇਸ ਦੇ ਉੱਪਰ ਮਾਣ ਆ। ਜੇ ਅਸੀਂ ਕਹੀਏ ਤਾਂ fatehgarh sahib ਜ਼ਿਲ੍ਹੇ ਨੂੰ ਵੀ ਇਸ ਦੇ ਉੱਪਰ ਪੂਰਾ ਮਾਣ ਆ ਅਤੇ ਸਾਡੇ school school of eminence Amloh ਨੂੰ ਅਤੇ ਅਮਲੋਹ ਸ਼ਹਿਰ ਨੂੰ ਇਸ ਦੇ ਉੱਪਰ ਪੂਰਾ ਮਾਣ ਆ। ਇਸ ਨੇ ਸਾਡਾ ਜਿਹੜਾ ਸਿਰ ਆ ਉਹ ਉੱਚਾ ਕੀਤਾ ਹੈ।
ਮੈਂ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਕਰਦਾ ਕਿ ਇੱਕ ਛੋਟੇ ਜਿਹੇ ਟਾਊਨ ਅਮਲੋਹ ਤੋਂ ਸਕੂਲ ਆਫ ਐਮੀਨੈਂਸ ਅਮਲੋਹ, ਜੋ ਕਿ ਇੱਕ ਸਰਕਾਰੀ ਸਕੂਲ ਹੈ, ਇਸ ਦਾ ਬੱਚਾ ਪਹਿਲਾਂ ਬਲੋਕ ਲੈਵਲ, ਫਿਰ ਡਿਸਟ੍ਰਿਕਟ ਲੈਵਲ, ਫਿਰ ਸਟੇਟ ਵਿਨਰ, ਫਿਰ ਸਟੇਟ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਲਈ ਮੁੰਬਈ ਨਹਿਰੂ ਸਾਇੰਸ ਸੈਂਟਰ ਗਿਆ, ਜਿੱਥੇ ਅਠਾਈ ਸਟੇਟਸ ਅਤੇ ਅੱਠ ਯੂਨੀਅਨ ਟੈਰੀਟਰੀ ਦੇ ਵਿਨਰ ਬੱਚੇ, ਜਿਹੜੇ ਫਸਟ ਪੁਜ਼ੀਸ਼ਨ ਹੋਲਡਰ ਸੀ, ਉਹਨਾਂ ਵਿੱਚ ਕੰਪੀਟੀਸ਼ਨ ਸੀ। ਇਹ ਇੰਡੀਆ ਲੈਵਲ ਦਾ ਨੈਸ਼ਨਲ ਕੰਪੀਟੀਸ਼ਨ ਸੀ ਅਤੇ ਜਿਸ ਵਿੱਚ ਬਹੁਤ ਹੀ ਜ਼ਿਆਦਾ ਟਫ ਕੰਪੀਟੀਸ਼ਨ ਸੀ ਅਤੇ ਮੇਰੀ ਗਾਈਡੈਂਸ ਦੇ ਅੰਦਰ ਸਾਡੇ ਸਰਕਾਰੀ ਸਕੂਲ ਦੇ ਬੱਚੇ Anirudh Sharma ਨੇ amloh ਦਾ, ਜ਼ਿਲ੍ਹਾ fatehgarh sahib ਦਾ, ਸਟੇਟ ਪੰਜਾਬ ਦਾ ਅਤੇ ਐਜੂਕੇਸ਼ਨ ਡਿਪਾਰਟਮੈਂਟ ਦਾ, S C R T Punjab ਦਾ ਨਾਂ ਰੌਸ਼ਨ ਕੀਤਾ ਹੈ ਅਤੇ ਪੂਰੇ ਇੰਡੀਆ 'ਚੋਂ ਰਨਰ ਅਪ ਪੁਜੀਸ਼ਨ ਹਾਸਿਲ ਕੀਤੀ ਹੈ। ਇੰਨੇ ਟਫ ਕੰਪੀਟੀਸ਼ਨ ਵਿੱਚ ਇੱਕ ਸਰਕਾਰੀ ਸਕੂਲ ਬੱਚੇ ਦਾ ਰਾਸ਼ਟਰੀ ਪੱਧਰ ਤੱਕ ਪਹੁੰਚਣਾ ਅਤੇ ਉੱਥੇ ਪੁਜੀਸ਼ਨ ਹਾਸਿਲ ਕਰਨਾ, ਜਿੱਥੇ ਇੰਡੀਆ ਦੇ ਪ੍ਰੋਮੀਨੈਂਟ ਸਾਇੰਟਿਸਟ ਅਤੇ ਜੱਜਿਸ, ਜਿਹੜੇ ਕਿ ਇੰਡੀਆ ਦੇ ਮੰਨੇ ਹੋਏ ਨਾਮਵਰਾਂ 'ਚੋਂ ਨੇ, ਉਹਨਾਂ ਨੂੰ ਸੈਟਿਸਫਾਈ ਕਰਨਾ ਆਪਣੇ ਆਨਸਰਸ ਨਾਲ, ਆਪਣੀ ਪ੍ਰੈਜੈਂਟੇਸ਼ਨ ਨਾਲ, ਆਪਣੇ ਆਨਸਰਸ ਨਾਲ, ਇਹ ਇੱਕ amloh ਲਈ, ਮੇਰੇ ਲਈ ਲਾਈਫ ਟਾਈਮ ਅਚੀਵਮੈਂਟ ਹੈ ਜੀ। ਇਹ ਸਾਡੇ ਡਿਪਾਰਟਮੈਂਟ ਆਫ ਐਜੂਕੇਸ਼ਨ 'ਚ ਹਿਸਟਰੀ ਹੈ ਵੀ ਪਹਿਲੀ ਵਾਰੀ ਪੰਜਾਬ ਸਟੇਟ ਨੇ, ਬਿਆਲੀਵਾਂ ਇਹ ਕੰਪੀਟੀਸ਼ਨ ਸੀ ਅਤੇ ਪਹਿਲੀ ਵਾਰੀ ਕਿਸੇ ਸਰਕਾਰੀ ਸਕੂਲ ਦੇ ਬੱਚੇ ਨੇ, ਭਾਵ ਪੰਜਾਬ ਸਟੇਟ 'ਚੋਂ ਕਿਸੇ ਨੇ ਪੁਜੀਸ਼ਨ ਹਾਸਿਲ ਕੀਤੀ ਹੈ। ਇਹ ਇੱਕ ਹਿਸਟਰੀ ਬਣੀ ਹੈ ਜੀ ਅੱਜ।
ਆਰਟੀਫਿਸ਼ਲ ਇੰਟੈਲੀਜੈਂਸ ਦੇ ਵਿਸ਼ੇ ਦੇ ਉੱਤੇ ਨੈਸ਼ਨਲ ਪੱਧਰ ਦਾ ਇਹ ਕੰਪੀਟੀਸ਼ਨ, ਜਿਹਦੇ ਵਿੱਚ ਮੇਰੇ ਬੇਟੇ anirudh sharma ਨੇ ਨੈਸ਼ਨਲ ਰਨਰ ਅਪ ਦੀ ਜਿਹੜੀ ਪੁਜੀਸ਼ਨ ਆ ਉਹ ਹਾਸਲ ਕੀਤੀ ਹੈ। ਇਹਦੇ ਲਈ ਮੈਂ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ, ਉਹਦੇ ਗਾਈਡ ਟੀਚਰ ਸਰਦਾਰ ਮਨਿੰਦਰ ਸਿੰਘ ਨੂੰ ਅਤੇ ਸਮੂਹ ਸਟਾਫ ਨੂੰ ਅਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਕਿ ਸਰਕਾਰੀ ਸਕੂਲ ਦਾ ਇਹ ਵਿਦਿਆਰਥੀ ਜਿੱਥੇ ਬਹੁਤ ਹਾਰਡ ਕੰਪੀਟੀਸ਼ਨ ਦੇ ਵਿੱਚ ਜਿਸਨੇ ਭਾਗ ਲਿਆ, ਜਿੱਥੇ ਲਗਭਗ ਸਾਰੇ ਦੇ ਸਾਰੇ ਸਕੂਲ ਜਿਹੜੇ ਆ ਕਨਵੈਂਟ ਸਕੂਲ ਸੀਗੇ, ਉਹਦੇ ਵਿੱਚ ਇਹ ਦਰਸਾਉਂਦਾ ਕਿ ਵਿਦਿਆਰਥੀ ਦੀ ਮਿਹਨਤ, ਵਿਦਿਆਰਥੀ ਦੀ ਡੈਡੀਕੇਸ਼ਨ, ਉਹਦੇ ਗਾਈਡ ਟੀਚਰ ਦੀ ਗਾਈਡੈਂਸ ਕਿਸ ਤਰੀਕੇ ਨਾਲ ਕੰਮ ਕਰਦੀ ਹੈ ਅਤੇ ਉਹਦਾ ਨਤੀਜਾ ਹੈ ਕਿ ਅੱਜ ਇਹ ਵਿਦਿਆਰਥੀ ਨੈਸ਼ਨਲ ਪੱਧਰ ਦੇ ਉੱਤੇ ਦੂਸਰੇ ਸਥਾਨ 'ਤੇ ਆਇਆ, ਰਨਰ ਅਪ ਦੇ ਤੌਰ ਦੇ ਉੱਤੇ ਉਹਨੇ ਆਪਣੇ ਮੁਕਾਮ ਨੂੰ ਸਰ ਕੀਤਾ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੈਂ ਇੱਕ ਉਸ ਲੜਕੇ ਦਾ ਪਿਤਾ ਹੋਣ ਦੇ ਨਾਤੇ ਬੇਹੱਦ ਮਾਣ ਅਤੇ ਫਖਰ ਮਹਿਸੂਸ ਕਰ ਰਿਹਾ।